ਜਿਸ ਦਿਨ ਜੀ ਇਹਨਾਂ ਦਾ ਪੂਰੇ ਹੋ ਗਏ ਇਹ, ਉਸ ਦਿਨ ਮੈਨੂੰ ਹੰਸਰਾਜ ਜੀ ਨੇ ਦੱਸਿਆ।
ਮਤਲਬ ਇਹਨਾਂ ਨੂੰ ਪੂਰੇ ਹੋਏ ਤੀਹ ਨਵੰਬਰ ਵੀਹ ਸੌ ਗਿਆਰਾਂ ਦੇ ਵਿੱਚ ਪੂਰੇ ਹੋ ਗਏ ਸੀ ਨਾ।
ਜੀ।
ਹੂੰ।
ਤੇ ਹੰਸਰਾਜ ਕਹਿੰਦਾ ਵੀ ਮੈਂ ਵੀ ਜਿਵੇਂ ਤੂੰ ਗੱਲਾਂ ਕਰਦਾ ਹੁੰਦਾ ਵੀ ਮਾਣਕ ਸਾਹਿਬ ਦਾ ਤੂੰ ਬਹੁਤ ਫੈਨ ਆ, ਮੈਂ ਤਾਂ ਆਪ ਕਹਿੰਦੇ ਬਹੁਤ ਰਿਹਾ। ਇੱਕ ਵਾਰ ਜਲੰਧਰ ਦੇ ਇੱਕ ਸਿਨੇਮਾ ਘਰ ਦੇ ਵਿੱਚ ਸ਼ੋਅ ਬੰਦ ਕਰਕੇ ਮਾਣਕ ਦਾ ਪ੍ਰੋਗਰਾਮ ਕਰਾਇਆ ਗਿਆ ਸੀ ਤੇ ਮੈਂ ਸਾਹਮਣੇ ਸਰੋਤਾ ਸੀ, ਸਟਰਗਲ ਦਾ ਪੀਰੀਅਡ ਸੀ, ਤੇ ਮੈਂ ਐਂ ਦੇਖਦਾ ਹੁੰਦਾ ਸੀ ਵੀ ਕਦੇ ਯਾਰ ਹੋ ਸਕਦਾ ਸਾਡਾ ਵੀ ਕਦੇ ਸੂਤ ਲੱਗ ਜੇ, ਇੱਦਾਂ ਸਾਡੇ ਵੀ ਸ਼ੋਅ ਹੋਣ। ਚਲੋ ਉਹ ਹੰਸਰਾਜ ਨੇ ਵੀ ਉੱਦਾਂ ਦਾ ਸਮਾਂ ਬਹੁਤ ਹੰਢਾਇਆ, ਹੁਣ ਤੱਕ ਹੰਢਾ ਰਿਹਾ।
ਬਹੁਤ ਜ਼ਿਆਦਾ।
ਤੇ ਉਹ ਕਹਿੰਦਾ ਵੀ ਜਿਸ ਤੋਂ ਜਿਸ ਦਿਨ ਇਹਨਾਂ ਨੂੰ ਕਰਨਾ ਸੀ ਨਾ ਸਪੁਰਦੇ ਖਾਕ ਜਲਾਲ ਪਿੰਡ 'ਚ, ਤੇ ਲੁਧਿਆਣਿਓਂ ਇਹ ਨਾਲ ਨਾਲ ਗਏ ਕਾਫਲਾ, ਕਾਰਾਂ ਦਾ ਕਾਫਲਾ। ਉਹ ਕਹਿੰਦਾ ਵੀ ਦੋ ਢਾਈ ਘੰਟੇ ਦਾ ਜਿਹੜਾ ਰਾਹ ਸੀ ਉਹ ਪੰਜ ਛੇ ਘੰਟਿਆਂ 'ਚ ਬੀਤਿਆ। ਰਾਹ 'ਚ ਲੋਕ ਰੋਕ ਰੋਕ ਕੇ ਉਹ ਕਹਿੰਦੇ ਸੀ ਵੀ ਹਾਰ ਵੀ ਪਾਉਣਾ ਤੇ ਮੂੰਹ ਵੀ ਦੇਖਣਾ, ਫੇਰ ਲੰਘਣ ਦੇਣਾ।
ਫਿਰ ਲੰਘਣ ਦੇਣਾ।
ਤੇ ਉਹ ਇੰਨਾ ਉਹ ਕਹਿੰਦਾ ਵੀ ਦੇਖਿਆ। ਤੇ ਫਿਰ ਉਹ ਕਹਿੰਦੇ ਵੀ ਜਦੋਂ ਇਹਨਾਂ ਨੂੰ ਸਪੁਰਦੇ ਖਾਕ ਕੀਤਾ, ਮਿੱਟੀ ਪਾਉਣੀ ਹੁੰਦੀ ਨਾ ਜੀ ਉੱਤੇ ਸਾਰਿਆਂ ਨੇ ਵਾਰੀ ਵਾਰੀ।
ਜੀ ਜੀ।
ਤੇ ਕਹਿੰਦੇ ਮੈਂ ਕਿਹਾ ਹਾਏ ਓਏ, ਐਡੀ ਬੁਲੰਦ ਆਵਾਜ਼ ਅੱਜ ਮਣਾ ਮੂੰਹੀ ਮਿੱਟੀ ਦੇ ਥੱਲੇ ਦਬ ਗਈ। ਤੇ ਇਹ ਫੋਨ ਮੈਨੂੰ ਹੰਸਰਾਜ ਨੇ ਰਾਤ ਨੂੰ ਡੇਢ ਦੋ ਵਜੇ ਕੀਤਾ, ਉਸੇ ਰਾਤ ਜਿੱਦਣ ਸਪੁਰਦੇ ਖਾਕ ਕਰਕੇ ਆਏ।
ਉਸੇ ਰਾਤ ਜਦੋਂ ਸਪੁਰਦੇ ਖਾ ਕੇ ਜੀ ਜੀ।
ਤੇ ਉਹ ਕਹਿੰਦੇ ਮੇਰਾ ਨਾ ਮਨ ਭਰਿਆ ਪਿਆ, ਮੇਰਾ ਜੀ ਕਰਦਾ ਮਾਣਕ ਬਾਰੇ ਗੱਲਾਂ ਕਰਨ ਨੂੰ, ਤੇ ਮੈਂ ਧਿਆਨ ਮਾਰਿਆ ਵੀ ਇਸ ਵੇਲੇ ਮੈਂ ਕਿਹਨੂੰ ਜਗਾਵਾਂ।
ਕਿਹਨੂੰ ਕਿਹਨੂੰ ਜਗਾਵਾਂ।
ਤੇ ਕਹਿੰਦਾ ਮੈਨੂੰ ਲੱਗਿਆ ਵੀ ਤੂੰ ਫਿੱਟ ਐ ਇਸ। ਤੇ ਕਹਿੰਦਾ ਵੀ ਮੈਂ ਸੁੱਤਾ ਵੀ ਹੁੰਦਾ ਤਾਂ ਵੀ ਉੱਠਣਾ ਹੀ ਸੀਗਾ, ਹੰਸਰਾਜ ਦਾ ਫੋਨ ਆ ਭਾਈ।
ਜੀ।
ਤੇ ਜਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ ਜਜ਼ਬਾਤੀ, ਮਤਲਬ ਹੰਸਰਾਜ ਹਿੱਲਿਆ ਪਿਆ ਸੀ, ਪਿਘਲਿਆ ਪਿਆ ਸੀ। ਤੇ ਉੱਥੋਂ ਦੀ ਇੱਕ ਹੋਰ ਘਟਨਾ ਵੀ ਹੋਈ ਜੀ, ਵੀ ਜਦੋਂ ਸਪੁਰਦੇ ਖਾਕ ਕੀਤਾ ਜਾ ਰਿਹਾ ਸੀ ਸਾਰੇ ਉੱਥੇ, ਉਦੋਂ ਭਗਵੰਤ ਮਾਨ ਤੇ ਮਨਪ੍ਰੀਤ ਬਾਦਲ ਇੱਕ ਸੁਰ ਸੀਗੇ, people party ਸੀ।
People's Party of Punjab Punjab ਹਾਂਜੀ ਹਾਂਜੀ।
ਤੇ ਇਹ ਭਗਵੰਤ ਮਾਨ ਨੇ ਗੱਲ ਸੁਣਾਈ ਸੀ।
ਅੱਛਾ।
ਉਹ ਕਹਿੰਦਾ ਵੀ ਜਦੋਂ ਅਸੀਂ ਵਾਪਸ ਆ ਰਹੇ ਸੀ, ਕਾਰ 'ਚ ਦੋਨੇ ਜਣੇ ਸੀਗੇ, ਮਨਪ੍ਰੀਤ ਬਾਦਲ ਕਾਰ ਚਲਾਉਂਦਾ ਸੀ, ਉਹਦੀ ਕਾਰ ਸੀ, ਭਗਵੰਤ ਮਾਨ ਨਾਲ ਬੈਠੇ, ਤੇ ਉਹਦੇ ਟਰਨ ਟਰਨ ਹੋਈ ਮਨਪ੍ਰੀਤ ਬਾਦਲ ਦੀ ਜੇਬ 'ਚ ਫੋਨ 'ਚ, ਤੇ ਉਹਨੇ ਐਂ ਦੇਖ ਕੇ ਤੇ ਉਹ ਕਹਿੰਦਾ ਭਗਵੰਤ ਤੇਰਾ ਤੇਰਾ ਫੋਨ ਆਈ ਜਾਂਦਾ ਮੈਨੂੰ। ਕਹਿੰਦਾ ਮੈਂ ਕਿਹਾ ਫੜਾਇਓ ਫੜਾਇਓ ਮੈਨੂੰ। ਭਗਵੰਤ ਮਾਨ ਨੇ ਫੋਨ ਫੜ ਲਿਆ ਤੇ ਔਨ ਕਰ ਲਿਆ, ਤੇ ਉਹਨੇ ਭਗਵੰਤ ਮਾਨ ਕਹਿੰਦਾ ਵੀ ਮੈਂ ਇੱਕਦਮ ਕਿਹਾ ਵੀ ਹੈਲੋ ਹੈਲੋ। ਉਹ ਕਹਿੰਦਾ ਜੀ ਭਗਵੰਤ ਮਾਨ ਨਾਲ ਗੱਲ ਕਰਨੀ ਹੈ। ਕਹਿੰਦਾ ਮੈਂ ਕਿਹਾ ਵੀ ਬੋਲਦਾ, ਮੈਂ ਬੋਲ ਰਿਹਾ ਬੋਲ ਰਿਹਾ ਤੂੰ। ਉਹ ਕਹਿੰਦਾ ਵੀ ਮੈਂ ਕਾਲਾ ਜੇਬ ਕਤਰਾ ਬੋਲਦਾ। ਤੇ ਉਹ ਕਹਿੰਦੀ ਉਹ ਮਾਨ ਸਾਹਿਬ ਤੁਸੀਂ ਤਾਂ ਬਹੁਤ ਵਧੀਆ ਬੰਦੇ ਹੋ, ਤੁਸੀਂ ਤਾਂ ਲੋਕਾਂ ਦੇ ਦੁੱਖਾਂ 'ਚ ਸਹਾਈ ਹੁੰਦੇ ਹੋ, ਤੁਸੀਂ ਤਾਂ ਬਹੁਤ ਹੀ ਵਧੀਆ ਕੰਮ ਕਰ ਰਹੇ ਹੋ, ਉਹ ਹੈ ਜੋ ਹੈ। ਕਹਿੰਦਾ ਉਹ ਗੱਲ ਇਹ ਹੋਈ ਵੀ ਜਦੋਂ ਤੁਸੀਂ ਰਸਮ ਕਰਦੇ ਸੀ ਨਾ ਸਪੁਰਦ ਖਾਕ ਵਾਲੀ, ਅਸੀਂ ਸਾਡਾ ਸਟਾਫ ਆਪਦੀ ਡਿਊਟੀ 'ਤੇ ਸੀਗਾ, ਤੇ ਉਹ ਪਾਉਣਾ ਸੀ ਹੱਥ ਤੁਹਾਡੇ ਨਾਲ ਦੇ ਦੀ ਜੇਬ 'ਚ ਪੈ ਗਿਆ ਤੁਹਾਡੇ, ਤੇ ਉਹ ਤੁਹਾਡਾ ਮੋਬਾਈਲ ਕੱਢ ਨਿਕਲ ਗਿਆ, ਉਹ ਮੇਰੇ ਕੋਲੇ ਆ। ਤੇ ਭਗਵੰਤ ਕਹਿੰਦਾ ਉਹ ਕਾਲੇ ਵੀਰੇ ਮੈਨੂੰ ਇਹ ਚਾਹੀਦਾ, ਮੈਂ ਕੋਈ ਲਿਸਟ ਨਹੀਂ ਬਣਾਈ ਹੋਈ ਜਿਹਨੇ ਇਹਦੇ 'ਚ ਫੋਨ ਨੰਬਰ ਬਹੁਤ ਦਰਜ। ਉਹ ਕਹਿੰਦਾ ਜੀ ਕੀਤਾ ਹੀ ਇਸ ਕਰਕੇ ਆ ਫੋਨ ਵਾਪਸ ਕਰਨ ਨੂੰ। ਅਤੇ ਫਿਰ ਭਗਵੰਤ ਕਹਿੰਦਾ ਵੀ ਹੁਣ ਕਿਵੇਂ ਕਰਾਂ, ਕਿੱਦਾਂ ਹੋ ਸਕਦਾ? ਕਹਿੰਦਾ ਮੈਂ ਕਿਹਾ ਵੀ ਇੱਥੇ ਮਾਣਕ ਸਾਹਿਬ ਦਾ ਭਰਾ ਦੀ ਨਾ ਅੱਡੇ 'ਤੇ ਦੁਕਾਨ ਆ, ਸ਼ਾਇਦ ਉਦੋਂ ਹੁੰਦੀ ਸੀਗੀ ਉਹ ਪੱਗਾਂ ਚੁੰਨੀਆਂ ਰੰਗਣ ਦਾ ਉਹਨਾਂ ਦੀ ਦੁਕਾਨ ਸੀ, ਅਤੇ ਉਹਨੂੰ ਫੜਾ ਦੇ।
ਜੀ ਜੀ।
ਉਹ ਕਹਿੰਦੇ ਨਾ ਜੀ ਇੱਦਾਂ ਨਹੀਂ ਫੜਾਉਣਾ, ਐਵੇਂ ਜੱਫਾ ਮਾਰ ਲੈਣ ਮੈਨੂੰ ਉੱਥੇ ਜੇਬ ਕਤਰਾ ਸਮਝ ਕੇ। ਕਹਿੰਦਾ ਫਿਰ ਮੈਂ ਉਹਨੂੰ ਕਿਹਾ ਵੀ ਚੱਲ ਤੂੰ ਫਿਰ ਅਜੇ ਰੱਖ, ਕੱਲ੍ਹ ਪਰਸੋਂ ਮੇਰਾ ਇੱਕ ਬੰਦੇ ਨੇ ਖਾਸ ਸੱਜਣ ਨੇ ਆਉਣਾ, ਮੈਂ ਨੰਬਰ ਦੇ ਦਿੰਦਾ, ਉਹ ਤੈਨੂੰ ਕਰ ਲੂਗਾ ਅਤੇ ਉਹਨੂੰ ਦੇ ਦੀ। ਕਹਿੰਦਾ ਮੈਂ ਖਾਸ ਸੱਜਣ ਮਿੱਤਰ ਨੂੰ ਭੇਜਤਾ, ਉਹ ਵੀ ਕਲਾਕਾਰ ਸੀ, ਉਹਦੇ ਨਾਲ ਅੱਛਾ ਜੀ ਤੁਸੀਂ ਵੀ, ਅੱਛਾ ਜੀ ਤੁਸੀਂ ਭਗਵੰਤ ਮਾਨ ਦੇ ਸਾਥ ਫੋਟੋਆਂ ਖਿਚਾਈਆਂ ਸੱਜੇ ਖੱਬੇ, ਤੂੰ ਵੀ ਆ ਜਾਵੇ, ਤੂੰ ਵੀ ਆ ਜਾਵੇ, ਗਾਂਹ ਨੂੰ ਹੋ ਜਾਓ ਜੀ, ਜੱਫੀ ਪਾ ਲਈਏ ਜੀ। ਉਹ ਕਹਿੰਦਾ ਕਰਦਿਆਂ ਕਰਾਉਂਦਿਆਂ ਭਗਵੰਤ ਤੇਰਾ ਫੋਨ ਤਾਂ ਮੈਨੂੰ ਵਾਪਸ ਕਰਤਾ, ਸਾਲਿਆਂ ਨੇ ਮੇਰਾ ਕੱਢ ਲਿਆ, ਹਿਸਾਬ ਫਿਰ ਬਰਾਬਰ ਕਰ ਗਏ। ਇਹ ਹੁਣ ਮਾਣਕ ਸਾਹਿਬ ਨਾਲ ਜੁੜੀ ਹੋਣ ਕਰਕੇ ਤਾਂ ਵਿੱਚ ਵੇਰਵਾ ਆ ਗਿਆ, ਕਿਉਂਕਿ ਇਹ ਉਸ ਦਿਨ ਦੀ ਘਟਨਾ ਜਦੋਂ ਮਾਣਕ ਸਾਹਿਬ ਨੂੰ ਸਪੁਰਦੇ ਖਾਕ ਕੀਤਾ।
ਮਨ ਇੰਨਾ ਵੱਡਾ ਇਕੱਠ ਤੇ ਤੇ ਇਹੋ ਜਿਹੇ ਇਕੱਠ ਤੇ ਜਿਹੜੇ ਜੇਬ ਕਤਰੇ ਭਾਲਦੇ ਹੁੰਦੇ ਨੇ। ਹੂੰ। ਅੱਛਾ, ਵੈਸੇ ਜਿਸ ਤਰ੍ਹਾਂ ਮੁਸਲਮ ਧਰਮ ਨੂੰ ਸੰਬੰਧ ਰੱਖਦੇ, ਪਰ ਕਹਿੰਦੇ ਗੁਰੂ ਗ੍ਰੰਥ ਸਾਹਿਬ ਤੇ ਬਹੁਤ ਵੱਡੀ ਆਸਥਾ ਸੀ, ਉਹਨਾਂ ਨੇ ਘਰ ਮਹਾਰਾਜ ਦਾ ਸਰੂਪ ਵੀ ਰੱਖਿਆ ਸੀ,
ਹਾਂਜੀ ਹਾਂਜੀ, ਬਹੁਤ ਮੰਨਦੇ ਸੀ ਇੱਦਾਂ।
ਬਹੁਤ ਮੰਨਦੇ ਨੇ।
ਹਾਏ ਹਾਏ, ਇੱਕ ਘਟਨਾ ਹੋਰ ਕਿਤੇ ਅੱਜ ਲੱਗਦੇ ਹੱਥ ਉਹ ਵੀ ਪਾਈ ਲਈਏ, ਸ਼ਾਇਦ ਮੈਥੋਂ ਅਜੇ ਤੱਕ ਕਿਤੇ ਪਈ ਹੋਈ ਨਹੀਂ, ਐਤਕੀ ਵੀ ਰਹਿ ਚੱਲੀ ਸੀ।
ਜੀ ਜੀ
ਮੈਂ ਗਿਆ ਹੋਇਆ ਉਹਦੇ ਬੇਟੇ ਕੋਲੇ ਨਿਊਯਾਰਕ, ਮੈਨਹਟਨ ਦੀ ਗੱਲ ਹੈ ਜੀ ਇਹ, ਮੈਨਹਟਨ ਨਿਊਯਾਰਕ, ਨਿਊ ਜਰਸੀ ਪਾਣੀ ਦੇ ਪਰਲੇ ਪਾਸੇ।
ਜੀ
ਉੱਥੇ ਜਿਹੜੇ ਟੈਕਸੀ ਵਾਲੇ ਆ, ਉਹ ਟੈਕਸੀ ਕਰਕੇ ਤੇ ਮੈਨੂੰ ਇਹਨੇ ਬੇਟੇ ਨੇ ਦਿਖਾਉਣਾ ਸੀਗਾ ਉਹ ਕੀ ਹੁੰਦਾ ਸਟੈਚੂ ਆਫ ਲਿਬਰਟੀ ਵਗੈਰਾ, ਇੱਧਰ ਉੱਧਰ ਘੁਮਾਉਣਾ ਫਿਰਾਉਣਾ ਸੀਗਾ।
ਜੀ।
ਅਤੇ ਉਹੀ ਡਰਾਈਵਰ ਉਹਨੇ ਕੀਤਾ ਜਿਹਤੋਂ ਇਹਨੇ ਪਹਿਲਾਂ ਗੱਲ ਸੁਣੀ ਹੋਈ ਸੀਗੀ, ਅਤੇ ਉਹਨੂੰ ਕਿਹਾ ਵੀ ਫਿਰ ਸੁਣਾ ਦੇ। ਉਹ ਗੱਲ ਇਹ ਸੀ, ਉਹ ਨਿਊ ਜਰਸੀ ਤੋਂ ਕੁਝ ਡਾਕਟਰਾਂ ਨੂੰ ਸਵੇਰੇ ਲਿਆ ਕੇ, ਕੁਝ ਟੈਕਸੀਆਂ ਪੱਕੀਆਂ ਲੱਗੀਆਂ ਹੋਈਆਂ ਸੀ ਡਾਕਟਰਾਂ ਦੀ ਢੋਆ ਢੋਆਈ ਲਈ, ਨਿਊ ਜਰਸੀ ਤੋਂ ਚੱਕਣਾ, ਲਿਆ ਕੇ ਹਸਪਤਾਲ ਛੱਡ ਦੇਣਾ, ਫਿਰ ਵਿਹਲੇ ਆ ਅਤੇ ਸ਼ਾਮ ਨੂੰ ਵਾਪਸ ਲੈ ਜਾਣਾ ਉਹਨਾਂ ਨੂੰ।
ਅੱਛਾ ਜੀ,
ਅਤੇ ਉਹ ਟੈਕਸੀ ਦੇ ਵਿੱਚ ਹੋਰ ਸਿੰਗਰਾਂ ਦੇ ਗੀਤ ਲੱਗੇ ਹੋਏ ਆ, ਅਤੇ ਉਹ ਮੇਰੇ ਬੇਟੇ ਨੇ ਗਗਨ ਨੇ ਕਿਹਾ ਵੀ ਅੱਛਾ ਇਹਦੇ ਸ਼ੌਕੀਨ ਹੋ ਤੁਸੀਂ, ਉਹਦੇ ਸ਼ੌਕੀਨ ਹੋ? ਉਹ ਕਹਿੰਦੇ ਨਹੀਂ ਜੀ ਅਸੀਂ ਕਾਹਦੇ ਸ਼ੌਕੀਨ ਹਾਂ, ਅਸੀਂ ਤਾਂ ਅਸਲ ਵਿੱਚ Kuldeep Manak ਦੇ ਭਗਤ ਹਾਂ। ਸਾਡੀਆਂ ਟੈਕਸੀਆਂ 'ਚ ਇੱਕ ਜਣਾ ਲਾ ਲੈਂਦਾ ਗੀਤ, ਦੂਜੇ ਪਾਸੇ ਤੇਰੇ ਟਿੱਲੇ ਤੋਂ ਉੱਧਰ ਚੱਲਦਾ, ਚਿੱਠੀਆਂ ਸਾਹਿਬਾਂ ਜੱਟੀ ਨੇ ਲਿਖ ਮਿਰਜੇ ਵੱਲ ਪਾਈਆਂ, ਮਾਂ ਮਿਰਜੇ ਦੀ ਬੋਲਦੀ। ਅਸੀਂ ਤਾਂ Kuldeep Manak ਤੋਂ ਬਿਨਾਂ ਕੁਛ ਨਹੀਂ ਸੁਣਦੇ। ਪਰ ਅੱਜ ਨਾ ਉਹਨਾਂ ਦੀ ਬਰਸੀ ਆ, ਉਹਨਾਂ ਦੀ ਬਰਸੀ ਤੇ ਫਿਰ ਸਾਡਾ ਨਾ ਰੋਣ ਨਿਕਲ ਜਾਂਦਾ। ਅੱਜ ਸਾਡਾ ਹਿੰਮਤ ਨਹੀਂ ਪੈਂਦੀ ਕਿ ਅੱਜ Kuldeep Manak ਦੇ ਗੀਤ ਸੁਣੀਏ, ਇਸ ਲਈ ਅਸੀਂ ਟਾਈਮ ਪਾਸ ਕਰਨ ਲਈ ਇੱਧਰ ਉੱਧਰ ਹੋਰਾਂ ਦੇ ਲਾ ਰਹੇ ਹਾਂ। ਸਾਡੀ ਟੈਕਸੀਆਂ ਦੇ ਵਿੱਚ ਤਾਂ Kuldeep Manak ਤੋਂ ਬਿਨਾਂ ਹੋਰ ਕੁਝ ਨਹੀਂ ਲੱਗਦਾ,
ਹੋਰ ਕਿਸੇ ਸਿੰਗਰ ਦੇ ਗਾਣੇ ਨਹੀਂ ਲੱਗਦੇ।
ਬੱਲੇ ਬੱਲੇ, ਕਿੱਡੀ ਵੱਡੀ ਪ੍ਰਾਪਤੀ ਹੈ, ਕਿੱਡੀ ਵੱਡੀ ਗੱਲ ਹੈ।
ਪ੍ਰਾਪਤ,
ਹੈਂਜੀ, ਮਤਲਬ ਮਾਣਕ ਸਾਹਿਬ ਨੂੰ ਜਿਹੜਾ ਇਹ, ਅੱਛਾ ਉਹਨਾਂ ਚੋਂ ਜ਼ਿਆਦਾਤਰ ਪਾਕਿਸਤਾਨੀ ਡਰਾਈਵਰ ਸੀ।
ਕਿਆ ਬਾਤ ਹੈ ਜੀ। ਨਹੀਂ ਤੇ ਦੇਖੋ ਪਾਕਿਸਤਾਨ ਦੇ ਵਿੱਚ ਕਿੱਡੇ ਵੱਡੇ ਵੱਡੇ ਫਨਕਾਰ ਨੇ।
ਹਾਂ, ਫਿਰ ਉਹ ਗੱਲਾਂ ਬਾਤਾਂ 'ਚ ਉਹਨਾਂ ਨੇ ਮੈਨੂੰ ਪਛਾਣ ਲਿਆ।
ਹੂੰ
ਫਿਰ ਉਹ ਰਾਹ 'ਚ ਰੋਕ ਕੇ ਕਹਿੰਦੇ ਵੀ ਤੁਹਾਡੇ ਨਾਲ ਵੀ ਫੋਟੋ ਖਿਚਾਉਣੀ ਹੈ ਜੀ। ਫਿਰ ਉਹਨਾਂ ਨੂੰ ਉਹਨਾਂ ਨੂੰ ਫਿਰ ਉਹ ਪਤਾ ਲੱਗਿਆ ਵੀ ਬਿੰਦ ਰਖੀਏ ਦੇ ਗੀਤ ਵੀ ਨਾ ਇੱਧਰ ਉੱਧਰ ਚੱਲਦੇ ਸੀ, ਪਾਕਿਸਤਾਨ 'ਚ ਕੋਈ ਸੀ।
ਬਿਦਰੀ ਚੱਲਦੇ
ਤੇ ਮਾਣਕ ਦੀ ਏਡੀ ਵੱਡੀ ਸ਼ਰਧਾ ਜਿਹੜੀ ਆ, ਕਮਾਲ ਆ
ਕਮਾਲ। ਅੱਛਾ, ਕਿ ਜਿਵੇਂ ਆਪਾਂ ਜ਼ਿਕਰ ਕਰੀਏ ਉਹਨਾਂ ਦੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਤੇ ਬੜੀ ਆਸਥਾ, ਕਹਿੰਦੇ ਉਹਨਾਂ ਦੇ ਦਾਦੇ ਪੜਦਾਦੇ ਨਾ ਟੱਬ ਪਰਿਵਾਰ ਨਾਭਾ ਦੇ ਜਿਹੜੇ ਰਾਜੇ ਸੀ ਉਹਨਾਂ ਦੇ ਹਜ਼ੂਰੀ ਰਾਗੀ ਸੀ, ਹਨਾ?
ਜੀ। ਹਾਂਜੀ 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 ਹਾਂਜੀ
ਤੇ ਇਸ ਕਰਕੇ ਉਹ ਸ਼ਾਇਦ ਬਲੱਡ ਦੇ ਵਿੱਚ ਹੀ ਆ ਗਿਆ ਕਿ ਉਹ ਇਸ ਪਾਸੇ ਨਹੀਂ ਗਏ, ਲੋਕ ਕਥਾਵਾਂ ਵੱਲ ਪਾਸੇ ਆ ਗਏ ਨਾ।
ਹਾਂਜੀ। ਆਹ ਇੱਕ ਗੱਲ ਹੋਰ ਮਾਣਕ ਸਾਹਿਬ ਨੇ ਇੱਕ ਵਾਰ ਮੈਨੂੰ ਦੱਸੀ ਤੇ ਦਿਲਸ਼ਾਦ ਅਖਤਰ ਨੇ ਦੱਸੀ ਸੀ।
ਜੀ।
ਉਹ ਕਹਿੰਦਾ ਅਸੀਂ ਜਿੰਨੇ ਕੁ ਗਵੱਈਏ ਆ ਨਾ ਪੰਜਾਬ ਦੇ ਮਰਦਾਨੇ ਕੇ, ਅਸੀਂ ਸਾਰੇ ਇੱਧਰੋਂ ਉੱਧਰੋਂ ਰਿਸ਼ਤੇਦਾਰ ਆ, ਕੋਈ ਕਿਸੇ ਦਾ ਫੁੱਫੜ ਲੱਗਦਾ, ਕੋਈ ਮਾਸੜ ਲੱਗਦਾ।
ਜੀ ਜੀ, ਇਹ ਜਿੰਨੇ ਵੀ ਭਾਈਚਾਰਾ ਹੈਗਾ ਜੀ
ਦਿਲਸ਼ਾਦ ਅਖਤਰ ਕਹਿੰਦਾ ਬੀਬੀ ਨੂਰਾਂ ਹੁੰਦੀ ਸੀ, ਜਿਨ੍ਹਾਂ ਦੇ ਵਿੱਚੋਂ ਗਾਂਹ ਆਹ ਹੁਣ ਨੂਰਾਂ ਸਿਸਟਰ ਆ, ਇਹਨਾਂ ਦੀ ਦਾਦੀ ਕਿ ਨਾਨੀ ਸੀ ਉਹ।
ਜੀ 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 ਹਾਂ ਹਾਂ, ਅੱਛਾ ਜੀ।
ਕਹਿੰਦਾ ਉਹ ਉਹ ਆਪਣਾ ਸਾਬਰ ਹੁਸੈਨ, ਉਹਦਾ ਦਿਲਸ਼ਾਦ ਦਾ ਵੈਸੇ ਹੀ ਮੇਰਾ ਖਿਆਲ ਮਾਮਾ ਸੀ ਇਹ।
ਜੀ, ਅੱਛਾ ਜੀ।
ਅੱਛਾ, ਕਹਿੰਦਾ ਸਦੀਕ, ਮਾਣਕ, ਸਰਦੂਲ ਹੋਣੀ, ਕਹਿੰਦਾ ਅਸੀਂ ਸਾਰੇ ਹੀ ਨਾ ਅੰਗਲੀਆਂ ਸੰਗਲੀਆਂ ਅਸੀਂ ਰਿਸ਼ਤੇਦਾਰ ਆ।
ਅੰਗਲੀ ਸੰਗਲੀ ਆ। ਅੱਛਾ ਅੱਛਾ, ਮਤਲਬ ਕਹਿੰਦੇ ਪੰਜਾਬੀ ਗੀਤ ਸੰਗੀਤ ਦੇ ਵਿੱਚ ਵੱਡਾ ਘਰਾਣਾ, ਇਹ ਇੱਕ ਟੱਬਰ ਦਾ ਬੋਲਬਾਲਾ ਪੂਰਾ।
ਹਾਂਜੀ ਹਾਂਜੀ।